ਪਿਛਲੇ ਅਕਾਲੀ ਦਲ ਵੀ ਕਹਿ ਰਿਹਾ ਪੰਦਰਾਂ ਸਾਲ ਤੋਂ ਐਮਪੀ ਹੈ ਉੱਥੇ ਕਈਆਂ ਸਾਲ।
ਦੇਖੋ ਜੀ, ਮੈਂ ਇਹ ਕਹਿ ਸਕਦਾ ਕਿ ਅੱਜ ਮੈਂ ਹਲਕਾ ਬੁਢਲਾਡੇ ਦੇ ਵਿੱਚ ਸਵੇਰ ਤੋਂ ਵੱਖ-ਵੱਖ ਪਿੰਡਾਂ ਦਾ ਦੌਰਾ ਕੀਤਾ ਹੈ ਤੇ ਮੈਨੂੰ ਬੜੀ ਖੁਸ਼ੀ ਹੈ ਦੱਸਦਿਆਂ ਕਿ ਬਹੁਤ ਅੱਛਾ ਸਾਨੂੰ ਹੁੰਗਾਰਾ ਮਿਲਿਆ ਤੇ ਜਿਹੜੇ ਵੀ ਪਿੰਡ 'ਚ ਗਏ ਆ, ਵੱਡੀ ਗਿਣਤੀ ਵਿੱਚ ਪਿੰਡ ਵਾਸੀ ਤੇ ਖਾਸ ਕਰਕੇ ਮੇਰੀ ਬਜ਼ੁਰਗ ਮਾਤਾਵਾਂ, ਮੇਰੀਆਂ ਭੈਣਾਂ, ਭਰਾ ਸਾਰੇ ਉੱਥੇ ਪਹੁੰਚ ਕੇ ਮੇਰੀ ਗੱਲ ਬੜੀ ਉਹਨਾਂ ਨੇ ਤਸੱਲੀ ਨਾਲ ਸੁਣੀ ਹੈ ਤੇ ਵਿਸ਼ਵਾਸ ਦਵਾਇਆ ਹੈ ਕਿ ਅਸੀਂ ਆਪਦੀ ਇੱਕ ਇੱਕ ਵੋਟ ਜਿਹੜੀ ਹੈ ਉਹ ਇਸ ਵਾਰ ਕਾਂਗਰਸ ਨੂੰ ਪਾ ਕੇ, ਜਿਸ ਦਾ ਮੈਂ ਉਮੀਦਵਾਰ ਹਾਂ ਲੋਕ ਸਭਾ ਹਲਕਾ ਬਠਿੰਡੇ ਤੋਂ, ਮੈਨੂੰ ਜਿਤਾ ਕੇ ਕਾਮਯਾਬ ਕਰਨਗੇ। ਕਿਉਂਕਿ ਲੋਕਾਂ ਨੂੰ ਹੁਣ ਮਹਿਸੂਸ ਹੋਣ ਲੱਗ ਗਿਆ ਕਿ ਲੋਕੀ ਵੋਟਾਂ ਤਾਂ ਲੈ ਜਾਂਦੇ ਨੇ, ਪਰ ਲੰਬੇ ਸਮੇਂ ਤੋਂ ਸੇਵਾ ਕਰਨ ਦੇ ਬਾਵਜੂਦ ਵੀ, ਬਾਰ-ਬਾਰ ਜਿੱਤਣ ਤੋਂ ਬਾਵਜੂਦ ਵੀ ਇੱਥੇ ਕੋਈ ਇਹੋ ਜਿਹਾ ਕੰਮ ਨਹੀਂ ਕਰ ਸਕੇ ਜਿਹਦੇ ਨਾਲ ਲੋਕਾਂ ਦੀ ਜ਼ਿੰਦਗੀ 'ਚ ਸੁਧਾਰ ਆਇਆ ਹੋਵੇ। ਨਾ ਹਸਪੀਟਲ, ਨਾ ਕੋਈ ਚੰਗਾ ਸਕੂਲ, ਨਾ ਚੰਗਾ ਕਾਲਜ, ਇਹੀ ਇੱਕ ਚੀਜ਼ਾਂ ਹੁੰਦੀਆਂ ਨੇ। ਤੇ ਪਿੰਡਾਂ ਵਿੱਚ ਮੈਂ ਦੇਖਿਆ ਗਲੀਆਂ ਨਾਲੀਆਂ ਦਾ ਬੁਰਾ ਹਾਲ ਹੋਇਆ ਪਿਆ, ਸੜਕਾਂ ਇੱਥੇ ਬੁਢਲਾਡੇ ਹਲਕੇ ਦੀਆਂ ਲਿੰਕ ਰੋਡਾਂ ਨੇ ਟੁੱਟੀਆਂ ਪਈਆਂ ਨੇ। ਸੋ ਇਸ ਕਰਕੇ ਲੋਕੀ ਕਾਫੀ ਪਰੇਸ਼ਾਨ ਤੇ ਦੁਖੀ ਨੇ ਤੇ ਹੁਣ ਉਹਨਾਂ ਨੇ ਮਨ ਬਣਾ ਲਿਆ ਕਿ ਇਸ ਵਾਰ ਕਾਂਗਰਸ ਨੂੰ ਵੋਟ ਪਾ ਕੇ ਕਾਮਯਾਬ ਕਰਨਾ।
ਆਮ ਆਦਮੀ ਪਾਰਟੀ ਨੇ ਵੀ ਵਿਧਾਨ ਸਭਾ 'ਚ ਕਾਫੀ ਵਾਅਦੇ ਕੀਤੇ ਸੀਗੇ।
ਦੇਖੋ ਜੀ, ਵਿਧਾਨ ਸਭਾ ਤੋਂ ਪਹਿਲਾਂ ਬਹੁਤ ਜ਼ਿਆਦਾ ਵਾਅਦੇ ਕੀਤੇ ਸੀ ਗਰੰਟੀਆਂ ਦੇ ਰੂਪ ਦੇ ਵਿੱਚ। ਗਰੰਟੀਆਂ ਦਾ ਮਤਲਬ ਹੁੰਦਾ ਕਿ ਜਿਵੇਂ ਐਫੀਡੇਵਿਟ ਦੇ ਦੇਣਾ ਹੁੰਦਾ। ਸੋ ਉਹਨਾਂ ਚੋਂ ਕੋਈ ਖਾਸ ਕਰਕੇ ਜਿਹੜੀਆਂ ਜਿਹੜੀਆਂ ਮੇਰੀਆਂ ਮਾਈਆਂ ਭੈਣਾਂ ਨੇ ਇੱਕ ਹਜ਼ਾਰ ਰੁਪਈਆ ਦੇਣਾ ਸੀ, ਅੱਜ ਹਰ ਇੱਕ ਦਾ ਚੌਵੀ ਚੌਵੀ ਹਜ਼ਾਰ ਰੁਪਈਆ ਬਣ ਗਿਆ ਹੈਗਾ, ਜਿਹੜਾ ਕਿ ਹੁਣ ਮੇਰਾ ਖਿਆਲ ਹੈ ਕਿ ਇਹ ਸਰਕਾਰ ਨੂੰ ਜਾ ਕੇ ਮੇਰੀਆਂ ਮਾਈਆਂ ਨੂੰ, ਭੈਣਾਂ ਨੂੰ ਦੇਣਾ ਚਾਹੀਦਾ। ਇਸ ਤਰੀਕੇ ਨਾਲ ਹੀ ਚੁਟਕੀਆਂ ਮਾਰ ਕੇ ਐਮਐਸਪੀ ਕਹਿੰਦੇ ਸੀ ਅਸੀਂ, ਕੈਪਟਨ ਅਮਰਿੰਦਰ ਸਿੰਘ ਕੁਰਸੀ ਛੱਡ ਦੇ, ਕੇਜਰੀਵਾਲ ਨੂੰ ਕੁਰਸੀ ਤੇ ਬਿਠਾ ਤੇ ਅਸੀਂ ਪੰਜ ਮਿੰਟਾਂ 'ਚ ਐਮਐਸਪੀ ਤੇਈ ਫਸਲਾਂ ਤੇ ਦੇ ਦਾਂਗੇ। ਹੁਣ ਉਹ ਲੋਕ ਜਿਹੜੇ ਬੋਲਦੇ ਸੀ ਜ਼ਿੰਮੇਵਾਰੀ ਪੋਜੀਸ਼ਨਾਂ ਤੇ ਬਤੌਰ ਕੈਬਨਿਟ ਮਿਨਿਸਟਰ ਬੈਠੇ ਨੇ ਤੇ ਹੁਣ ਕੈਮਰਿਆਂ ਤੋਂ ਲੁਕਦੇ ਫਿਰਦੇ ਨੇ। ਸੋ ਜਿਹੜਾ ਹੁਣ ਕੈਬਨਿਟ ਮਿਨਿਸਟਰ ਇੱਥੇ ਖੁੱਡੀਆਂ ਸਾਹਿਬ ਲੜ ਰਹੇ ਨੇ ਇਲੈਕਸ਼ਨ ਪਾਰਲੀਮੈਂਟ ਦਾ, ਉਹ ਹੁਣ ਖੇਤੀਬਾੜੀ ਦੇ ਮਹਿਕਮੇ ਦੇ ਆਪਣਾ ਮੰਤਰੀ ਨੇ। ਪਰ ਜਦੋਂ ਇੱਥੇ ਹੜ੍ਹ ਆਏ, ਜਦੋਂ ਇੱਥੇ ਗੜੇਮਾਰੀ ਹੋਈ ਤੇ ਕਿਸਾਨੇ ਦਾ ਫਸਲਾਂ ਦਾ ਨੁਕਸਾਨ ਹੋਇਆ ਤੇ ਦੇਖੋ ਇੱਕ ਨੂੰ ਵੀ ਕੋਈ ਮੁਆਵਜ਼ਾ ਨਹੀਂ ਮਿਲਿਆ। ਤੇ ਕਹਿੰਦੇ ਕੀ ਹੁੰਦੇ ਸੀ ਇਲੈਕਸ਼ਨ ਤੋਂ ਪਹਿਲਾਂ ਕਿ ਗਰਦੌਰੀਆਂ, ਜੇ ਕਿਸੇ ਕਿਸਾਨ ਦਾ ਫਸਲ ਦਾ ਨੁਕਸਾਨ ਹੋ ਜਾਏਗਾ, ਗਰਦੌਰੀਆਂ ਬਾਅਦ 'ਚ ਹੁੰਦੀਆਂ ਰਹਿਣਗੀਆਂ, ਪੱਚੀ ਪੱਚੀ ਹਜ਼ਾਰ ਰੁਪਈਆ ਅਸੀਂ ਪਹਿਲਾਂ ਅਕਾਊਂਟਾਂ 'ਚ ਪਾ ਦਿਆਂਗੇ। ਪੱਚੀ ਹਜ਼ਾਰ ਰੁਪਈਆ ਛੱਡੋ, ਕਿਸੇ ਨੂੰ ਪੱਚੀ ਸੌ ਰੁਪਈਆ ਜਾਂ ਪੱਚੀ ਰੁਪਈਏ ਤੱਕ ਵੀ ਨਹੀਂ ਮਿਲੇ, ਉਹਨਾਂ ਦਾ ਬਰਬਾਦੀ ਹੋ ਗਈ ਉਹਨਾਂ ਦੀ ਫਸਲ ਦੀ।
ਅਕਾਲੀ ਦਲ ਵੱਲੋਂ ਪੰਜਾਬ ਬਚਾਓ ਯਾਤਰਾ ਵੀ ਕੱਢੀ ਜਾਂਦੀ ਸੀ ਤੇ ਹੁਣ ਵੀ ਕਹਿੰਦੇ ਇੱਕ ਮੌਕਾ ਸਾਨੂੰ ਹੋਰ ਦੇ ਦਿਓ।
ਉਹ ਤਾਂ ਪੰਜਾਬ ਬਚਾਓ ਯਾਤਰਾ ਨਹੀਂ, ਉਹ ਤਾਂ ਅਕਾਲੀ ਬਚਾਓ ਯਾਤਰਾ ਤੇ ਸੁਖਬੀਰ ਸਿੰਘ ਬਾਦਲ ਬਚਾਓ ਯਾਤਰਾ ਹੈਗੀ। ਕਿਸ ਤੋਂ ਬਚਾ ਰਹੇ ਨੇ ਪੰਜਾਬ ਨੂੰ? ਪੰਜਾਬ ਤੇ ਕੋਈ ਹਮਲਾ ਹੋ ਰਿਹਾ? ਮੈਨੂੰ ਦੱਸੋ। ਇਹ ਤਾਂ ਸਿਰਫ ਆਪਦੀ ਹੋਂਦ ਬਚਾਉਣ ਤੇ ਲੱਗੇ ਹੋਏ ਨੇ। ਤੇ ਅੱਜ ਜਿਹੜੇ ਮੁੱਦੇ ਅਕਾਲੀ ਦਲ ਚੱਕ ਰਿਹਾ ਹੈ, ਇਹ ਮੁੱਦੇ ਉਹ ਨੇ ਜਿਹੜੇ ਕਿ ਇਹ ਪਹਿਲਾਂ ਮੁੱਦੇ ਛੱਡ ਗਏ ਸੀ, ਅੱਜ ਇਹਨਾਂ ਨੂੰ ਪੰਥ ਯਾਦ ਆ ਗਿਆ। ਜਦੋਂ ਰਾਜ ਭਾਗ 'ਚ ਹੁੰਦੇ ਆ, ਉਦੋਂ ਇਹਨਾਂ ਨੂੰ ਪੰਥ ਨਹੀਂ ਯਾਦ ਆਉਂਦਾ, ਉਦੋਂ ਇਹਨਾਂ ਨੂੰ ਚੰਡੀਗੜ੍ਹ ਨਹੀਂ ਯਾਦ ਆਉਂਦਾ, ਉਦੋਂ ਇਹਨਾਂ ਨੂੰ ਹੋਰ ਗੱਲਾਂ ਨਹੀਂ ਯਾਦ ਆਉਂਦੀਆਂ, ਐਸਵਾਈਐਲ ਨਹੀਂ ਯਾਦ ਆਉਂਦੀ। ਜਦੋਂ ਹੁਣ ਇਹ ਵਿਰੋਧੀ ਧਿਰ 'ਚ, ਇਹ ਤਾਂ ਮੈਂ ਕਹਿੰਦਾ ਵਿਰੋਧੀ ਧਿਰ 'ਚ ਵੀ ਹੈ ਨਹੀਂ, ਤਿੰਨ ਇੱਕ ਸੌ ਸਤਾਰਾਂ ਚੋਂ ਤਿੰਨ ਨੇ, ਠੀਕ ਹੈ ਨਾ, ਉਹ ਵੀ ਤਿੰਨ ਚੋਂ ਦੋ ਅਕਾਲੀ ਦਲ ਦੇ ਬਾਗੀ ਨੇ। ਸੋ ਇਸ ਕਰਕੇ ਕਹਿਣ ਦਾ ਮਤਲਬ ਇਹ ਹੈ ਕਿ ਹੁਣ ਅਕਾਲੀ ਦਲ ਦਾ ਬਿਲਕੁਲ ਹੋਂਦ ਖਤਮ ਹੋ ਗਈ ਹੈ। ਆ ਤੇਰਾਂ ਚੋਂ ਇੱਕ ਵੀ ਸੀਟ ਅਕਾਲੀ ਦਲ ਨੂੰ ਨਹੀਂ ਆ ਰਹੀ। ਬਹੁਤ ਬਹੁਤ ਧੰਨਵਾਦ।